ਸਾਡਾ ਸ਼ਾਮ ਤੱਕ ਉੱਡ ਰਿਹਾ।
ਠੀਕ ਹੈ।
ਸ਼ਾਮ ਤੱਕ ਉੱਡ ਰਿਹਾ ਵਾ।
ਠੀਕ ਹੈ।
ਤੇ ਯਕਦਮ ਉਹਨੇ ਪਿੱਛੇ ਆ ਗਿਆ ਦਸ ਗਿਆਰਾਂ ਤੇ।
ਠੀਕ ਹੈ।
ਹੁਣ ਉਹ ਦੁਬਾਰਾ ਉਹ ਕਬੂਤਰ ਸਾਡਾ ਅੱਗੇ ਨੂੰ ਵੱਧ ਨਹੀਂ ਰਿਹਾ, ਕੀ ਕਰੀਏ?
ਉਹਦਾ ਬਹੁਤ ਗੱਲ ਹੈ ਕਿ ਵੀ ਇਹ ਤਿੰਨ ਆਈਟਮਾਂ ਹੈਗੀਆਂ।
ਤਿੰਨ ਤਿੰਨ ਚੀਜ਼ਾਂ ਨੇ।
ਤਿੰਨ ਚੀਜ਼ਾਂ ਹੈਗੀਆਂ। ਤਿੰਨ ਚੀਜ਼ਾਂ 'ਚ ਸੌ ਰੁਪਏ ਦੀ ਲਾ ਲਓ ਤੁਸੀਂ ਵੱਡੀ ਲਾਚੀ।
ਸੌ ਰੁਪਏ ਸੌ ਰੁਪਏ ਦੀ ਵੱਡੀ ਇਲਾਇਚੀ ਲੈ ਲਓ।
ਵੱਡੀ ਲਾਚੀ ਲੈ ਲਓ, ਉਹਦੇ ਬੀ ਕੱਢ ਲਓ।
ਠੀਕ ਹੈ ਜੀ।
ਉਹਦਾ ਪਾਊਡਰ ਕਰ ਲਓ।
ਠੀਕ ਹੈ ਜੀ।
ਜਿੰਨਾ ਪਾਊਡਰ ਦਾ ਵਜਨ ਹੋਵੇ, ਉਨਾ ਨਾਰਦਾਨਾ ਲਾ ਲਓ।
ਕਿਆ ਬਾਤ ਆ ਜੀ, ਕਿਆ ਬਾਤ ਆ।
ਉਨਾ ਹੀ ਉਹ ਤੀਸਰਾ ਸੌਦਾ ਫਿਰ ਜਿਹੜਾ ਹੈਗਾ, ਆਪਣੀ ਮਾਦਰੀ ਜ਼ੁਬਾਨ 'ਚ ਗੱਲ ਕਰ ਰਿਹਾ, ਮਰੂਆ ਹੈਗਾ, ਜਿਹਨੂੰ ਨਿਆਜ਼ ਬੋ ਵੀ ਕਹਿੰਦੇ ਆ, ਸਰਾਇਕੀ 'ਚ ਕਹਿੰਦੇ ਨੇ ਮੁਸ਼ਕ ਬੂਟੀ।
ਕਿਆ ਬਾਤ। ਮੁਸ਼ਕ ਪੂ- ਬੂਟੀ ਕਹਿ ਦਿੰਦੇ ਅਸੀਂ।
ਠੀਕ ਹੈ ਨਾ? ਉਹਦੇ ਪੱਤਰ ਲਾ ਲਓ। ਹਾਂ, ਤਿੰਨਾਂ ਦੇ ਹਮ
ਚੜ੍ਹਦੇ ਪੰਜਾਬ 'ਚ ਤੁਲਸੀ ਦਾ ਪੌਦਾ ਹੁੰਦਾ ਜੀ, ਸਾਡੇ ਚੜ੍ਹਦੇ ਪੰਜਾਬ 'ਚ।
ਤਿੰਨੇ ਸੌਦੇ ਹਮ ਵਜਨ 'ਚ ਹੋ ਜਾਣਾ।
ਠੀਕ ਆ।
ਉਹਨਾਂ ਦੇ ਭਲਵਾਨ ਜੀ ਨਾਰਦਾਨਾ ਬਰੀਕ ਕਰ ਲਓ, ਪਾਊਡਰ ਉਧਰੋਂ ਹੋਇਆ ਲਾਚੀਆਂ ਦਾ, ਉਸ ਤੋਂ ਬਾਅਦ ਤਿੰਨੇ ਸੌਦੇ ਮਿਕਸ ਕਰਕੇ, ਜੇ ਤੁਹਾਡੇ ਕੋਲ ਗੋਲੀ ਵੱਟੀ ਨਹੀਂ ਜਾਂਦੀ, ਉਹ ਹਸਬੇ ਜ਼ਰੂਰਤ ਮੁਨੱਕਾ ਪਾ ਲਓ, ਬੀ ਕੱਢ ਕੇ ਰਗੜ ਕੇ ਉਹਦੀਆਂ ਕਾਲੇ ਚਨੇ ਜਿੰਨੀ ਜਿੰਨੀਆਂ ਗੋਲੀਆਂ ਵੱਟ ਕੇ ਦੇ ਦੇ ਦਿਓ।
ਹਾਂਜੀ ਕਿਆ ਬਾਤ ਆ।
ਕਬੂਤਰ ਸ- ਅੱਜ ਉੱਡ ਗਿਆ, ਸਵੇਰੇ ਨਾਗਾ, ਨਾਗੇ ਵਾਲੇ ਦਿਨ ਸ਼ਾਮ ਨੂੰ, ਰਾਤ ਨੂੰ ਦੇ ਦਿਓ, ਅਖਬਾਰ ਵਿਛਾ ਲਿਓ। ਅੱਲਾਹ ਕੋਲੋਂ ਡਰ ਕੇ ਕਰਨਾ, ਜਿੱਦਾਂ ਦੇ ਇਨਸਾਨ ਦੇ ਕਾਲੇ ਵਾਲ ਸ਼ਾਹ ਹੋਣਗੇ ਨਾ, ਉਦਾਂ ਦੀ ਪੁੱਠਾਂ ਮਾਰੇਗਾ। ਸਵੇਰੇ ਕਬੂਤਰ ਛੱਡ ਦੇ, ਇਨਸ਼ਾਅੱਲਾ ਅੱਲਾਹ ਦੇ ਕੋਲੋਂ ਪੰਜ ਤਨ ਦੇ ਸਦਕੇ ਮਗਰੂਰੀ ਨਹੀਂ ਕਰਦਾ ਕਬੂਤਰ, ਤੁਹਾਡੀ ਪਿਛਲੀ ਪਰਵਾਜ਼ ਤੇ ਜਾਏਗਾ।
ਕਿਆ ਬਾਤ ਜੀ, ਕਿਆ ਬਾਤ ਆ। ਬਹੁਤ ਸੋਹਣਾ ਨੁਸਖਾ ਦੱਸਿਆ ਜੀ ਤੁਸੀਂ, ਬਹੁਤ ਜ਼ਬਰਦਸਤ ਨੁਸਖਾ ਦੱਸਿਆ ਜੀ ਕਿ ਨਿਆਜ਼ ਬੋ ਦਾ ਵੀ ਤੁਸੀਂ ਇੱਕ ਕੰਮ ਦੱਸਿਆ ਵੀ ਉਹਦੇ ਨਾਲ ਕਿਵੇਂ ਕੰਮ ਲੈਣਾ।
ਨਿਆਜ਼ ਬਹੁਤ ਦਾ ਹੁਣ ਸੁਣ ਲਾ ਬਾਊ, ਗੱਲ ਕੀ ਵੀ।